ਬੂਟਾ ਲਾਇਆ ਵੜ ਭਾਗੀ ਆਇਆ ਨੀ ਮਹਾਰਾਜ ਨੇ ਬੂਟਾ ਲਾਇਆ।
ਸਤਿ ਸ਼੍ਰੀ ਅਕਾਲ ਜੀ। ਵੇਖੋ ਮਾਤਾ ਅੱਜ ਮਾਤਾ ਨੂੰ ਲੱਗ ਗਈ ਭਿਣਕ ਲੱਗਦੀ।
ਬਾਬੇ ਨੂੰ ਇੱਕ ਸਤਿ ਦੀ ਵਧਾਈਆਂ ਹੋਣ।
ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਬਹੁਤੀਆਂ ਜੀ।
ਸ਼ੁਕਰ ਤੰਦਰੁਸਤੀ ਬਖਸ਼ੇ, ਭਾਗ ਲਾਵੇ।
ਦੋ ਫਿਰ ਵਧਾਈ ਲਿਆਓ, ਵਧਾਈ ਦੋ ਫਿਰ।
ਹਾਂਜੀ, ਲਿਆ ਕੋ ਮੁੰਡਾ ਤੁਹਾਡੇ ਜੰਮਿਆ ਦਿਓ ਵਧਾਈ।
ਲੈ ਵਧਾਈ ਤੁਸੀਂ ਵੀ ਦਓਗੇ ਫਿਰ ਤੁਸੀਂ।
ਵਾਹਿਗੁਰੂ ਰਾਜ ਮੈਂ ਤੜਾਕੀ ਪਾਉਣੀ ਆ, ਪਾਓ। ਤੜਾਕੀ ਪਾਉਣੀ ਆ, ਜ਼ਰੂਰ ਪਾਓ। ਹਾਂ, ਉਹ ਤੁਹਾਨੂੰ ਦੇਣੀ ਤੁਹਾਨੂੰ।
ਹੂੰ।
ਵਾਹਿਗੁਰੂ ਤਾਰੇ ਤੇ।
ਮਾਤਾ ਗਾਣਾ ਸੁਣਾ ਦੇ ਇੱਕ ਅੱਧਾ।
ਤੁਸੀਂ ਮੈਨੂੰ ਨੱਟ ਤੇ ਚਾੜ ਦਿਓਗੇ?
ਸੁਣਾਓ।
ਹੈਂ?
ਤੇ ਨੈਟ ਤੇ ਲੈ ਦੱਸ
ਤੁਸੀਂ ਮੈਨੂੰ ਨੱਟ ਤੇ ਚਾੜ ਦੇਣਾ ਫੇਰ।
ਤੇ ਮਾੜਾ ਮਸ਼ਹੂਰ ਹੋ ਜਾਏਗੀ ਮਾਤਾ ਸਗੋਂ ਨੈੱਟ ਤੇ।
ਮੈਂ।
ਹਾਂ, ਮਾਤਾ ਦੇ ਅੱਗੇ ਚੜੀ ਹੈ, ਪਤਾ ਹੀ ਆ ਨਾ ਜਦੋਂ ਇਹਨਾਂ ਨੇ ਜੰਮਿਆ ਸੀ ਤੇ
ਹਾਂ।
ਮਾਤਾ ਨੂੰ ਮਸ਼ਹੂਰ ਕਰ ਦੇਣਾ ਆਪਾਂ।
ਨਾ ਮਸ਼ਹੂਰ ਨਾ ਕਰੀ ਮਾਤਾ ਨੂੰ ਰਹਿਣ ਦੇ ਇਸ ਤਰ੍ਹਾਂ ਤਰ੍ਹਾਂ। ਮਾਈ ਮਾਈ ਬੁੱਢੜੀ ਹੈ, ਅਮਰੀਕਾ ਕੈਨੇਡਾ
ਨਾ ਮਾਤਾ ਜਾਊਗੀ ਅਮਰੀਕਾ, ਕੈਨੇਡਾ।
ਆਹੋ,
ਕਿੱਥੇ ਜਾਣ ਡਈ, ਇੱਥੇ ਹੀ ਫਿਰਦੀ ਰਹਿੰਦੀ।
ਉੱਦਾਂ ਤੇ ਤੂੰ ਜਾਣਾ ਨਹੀਂ, ਨੈੱਟ ਤੇ ਚੱਲ ਜਾ ਫਿਰ ਤੋਂ ਰਮੀ।
ਨਾ ਮੈਂ ਕਿੱਥੇ ਜਾਣਾ। ਲਓ ਜੀ, ਵਾਹਿਗੁਰੂ ਪਾਉਣ ਕਰਾਵੇ ਮਹਾਰਾਜ ਸੱਚੇ ਪਾਤਸ਼ਾਹ। ਲਓ ਜੀ, ਵਾਹਿ ਤੰਦਰੁਸਤੀ ਬਖਸ਼ ਕੇ ਭਾਗ ਲਾਓ ਚਲਾਕੀ।
ਇਹ ਤੇ ਪੈਣੀ ਨਹੀਂ ਕਿੱਦਾਂ, ਛੋਟੀ ਨਹੀਂ ਹੈ।
ਨਹੀਂ, ਵੱਡੀ ਹੈ।
ਨਹੀਂ, ਵੱਡੀ ਹੈ, ਏਦਾਂ ਗੰਢ ਬੱਧੀ ਹੈ ਨਾ।
ਇਹ ਖੋਲ ਤੁਹਾਨੂੰ ਖੋਲ ਖੋਲ ਦੇਣੀ ਹੈ, ਖੋਲ ਕੇ ਦੇਣੀ।
ਇਹ ਆਈ ਮਾਤਾ ਤੜਾਗੀਆਂ ਵਾਲੀ ਭੇੜੇ ਪਿੰਡ ਤੋਂ।
ਭਾਮੜੀ ਪਿੰਡ ਤੋਂ।
ਭਾਵੇਂ ਪਿੰਡ ਤੋਂ, ਹੋਰ ਕਿੱਥੋਂ, ਕਿਹੜੇ ਪਿੰਡ ਤੋਂ? ਵਾਹਿਗੁਰੂ ਤਾਰੇ ਤੈਨੂੰ ਭਾਗ ਲਾਵੇ, ਤੰਦਰੁਸਤੀ ਬਖਸ਼ ਕੇ ਵੀ ਤੈਨੂੰ ਇਹ ਤੋਂ ਬਹੁਤਾ ਦੇਵੇ।
ਤੈਨੂੰ ਮਾਤਾ ਇੰਨਾ ਕੁ ਦਵੇ ਵੀ ਤੂੰ ਸਤਾਵੀਂ ਨਾ।
ਮੈਨੂੰ ਬੜਾ ਕੁਝ ਦਿੱਤਾ। ਮੇਰੀ ਇੱਕ ਗੱਲ ਸੁਣ ਲੈ, ਇਹ ਜਿੰਨਾ ਕੁ ਮੈਨੂੰ ਦਿੱਤਾ ਮੈਂ ਪੜੋਤਿਆਂ ਵਾਲੀ ਮਾਰੇ ਤੁਹਾਨੂੰ ਪੜੋਤਿਆਂ ਵਾਲਾ ਕਰੇ।
ਮਾਤਾ ਨੂੰ ਬੜਾ ਕੁਝ ਦਿੱਤਾ ਈ ਉਹ ਬਾਬੇ ਨੇ। ਆਹੋ।
ਠੀਕ ਆ,
ਠੀਕ ਆ, ਮੈਂ ਇੰਨੀ ਗੱਲ ਕਵਾਂਗੀ ਤੇ ਜਾਓ।
ਧੰਨਵਾਦ।
ਵਾਹਿਗੁਰੂ ਹੈ। ਇਹ ਨਾਲ ਦਾਣਾ ਟੰਗ ਦਿਓ ਵੀ ਜਥੇਦਾਰ ਨਹੀਂ ਹੋ। ਮਹਾਰਾਜ ਤੰਦਰੁਸਤੀ ਬਖਸ਼।
ਉਹਦੇ ਮਾਂ ਕਰੀ ਮੋਟੀ ਗੱਲ।
ਸ਼ਮਾ, ਮਾਤਾ ਨੂੰ ਕਹਿ ਗਾਣਾ ਸੁਣਾ ਦੇ।
ਹੈ।
ਮਾਤਾ ਨੂੰ ਕਹਿ ਗਾਣਾ ਸੁਣਾ ਦੇ ਇੱਕ।
ਫਿਰ ਮਸ਼ੀਨ ਚੋਂ ਤੇ ਕੱਢ।
ਮਾਤਾ ਨੇ ਥਾਲੀ ਵੀ ਪਾ ਲਈ ਹੈ ਜੇਬ 'ਚ।
ਤੇ ਮੈਂ ਜਿੰਨਾ ਕਹਾਉਂਦਾ ਉਹਨਾਂ ਗਾ ਛੱਡਿਆ ਮੈਂ।
ਨਹੀਂ, ਹੋਰ ਗਾਓ ਫੇਰ ਅਸੀਂ ਤਾਂ ਹਜੇ ਅੰਦਰ ਹੀ ਸੀਗੇ।
ਇਹ ਥੋੜੀ ਗੱਲ ਆ ਫਿਰ, ਆਹ ਤਾਂ ਪਤਾ ਹੀ ਨਹੀਂ ਲੱਗਾ।
ਇਹ ਪੁੱਤਰ ਪਿਆਰੇ ਜੀ ਵੀਰ ਨੂੰ ਨਹੀਂ ਮਾਇਆ ਨਾਲ ਮਿਲਦੇ, ਇਹ ਪੁੱਤਰ ਪਿਆਰੇ ਜੀ ਵੀਰ ਨੂੰ ਨਹੀਂ ਮਾਇਆ ਨਾਲ ਮਿਲਦੇ, ਇਹ ਨਗਦੀ ਸੌਦੇ ਨਹੀਂ ਮਿਲਦੇ, ਨਗਦੀ ਸੌਦੇ ਨਹੀਂ ਮਿਲਦੇ, ਨਹੀਂ ਮਿਲਦੇ ਹੁੰਗਾਰ ਕੁੜੇ। ਪੁੱਤਰਾਂ ਦੀ ਦਾਤ ਬੁਰੀ ਨੀ ਮਾਪੇ ਜਾਲ ਖੂਹਾਂ ਵਿੱਚ ਪਾਉਂਦੇ, ਪੁੱਤਰਾਂ ਦੀ ਦਾਤ ਬੁਰੀ ਨੀ ਮਾਪੇ ਜਾਲ ਖੂਹਾਂ ਵਿੱਚ ਪਾਉਂਦੇ। ਦਿਨ ਵਡ ਭਾਗੀ ਆਇਆ ਨੀ ਮਹਾਰਾਜ ਨੇ ਬੂਟਾ ਲਾਇਆ, ਦਿਨ ਵਡ ਭਾਗੀ ਆਇਆ ਨੀ ਮਹਾਰਾਜ ਨੇ ਬੂਟਾ ਲਾਇਆ। ਬਾਬੇ ਨੂੰ ਮਿਲਣ ਵਧਾਈਆਂ, ਨਾਲੇ ਦਾਦੀ ਨੂੰ ਮਿਲਣ ਵਧਾਈਆਂ, ਮੰਮੀ ਨੂੰ ਮਿਲਣ ਵਧਾਈਆਂ, ਨਾਲੇ ਡੈਡੀ ਨੂੰ ਮਿਲਣ ਵਧਾਈਆਂ। ਕੋਠੇ ਉੱਤੇ ਮੋਰੇ ਤੋਤਾ ਹੀ ਆਵੇ ਹੋਰੇ, ਲੋਹੜੀ ਨੂੰ ਆਈਏ ਹੋਰੇ, ਤਾਈਓ ਹੀ ਫੇਰਾ ਪਾਇਆ ਜੀ, ਤਾਈਓ ਹੀ ਫੇਰਾ ਆਇਆ। ਲਓ ਜੀ, ਵਾਹਿਗੁਰੂ ਤਾਰੇ, ਠੀਕ ਹੈ।
ਮਾਤਾ ਹੁਣ ਇੰਨੀ ਅੱਤ ਕਰਾਉਣੀ, ਜਵਾਨੀ ਚ ਕੀ ਕਰਦੀ ਹੋਏਗੀ?
ਵੇਖੀ ਮੈਂ ਜਵਾਨੀ ਚ ਵੀ।
ਵਾਹਿਗੁਰੂ ਤਾਰੇ ਤੈਨੂੰ, ਵਾਹਿਗੁਰੂ ਤਾਰੇ ਪੁੱਤ ਵਾਹਿਗੁਰੂ।
ਆਵਾਜ਼ ਤੇਰੀ, ਆਵਾਜ਼ ਬੜੀ ਮਾਤਾ ਤੇਰੀ।
ਮੈਂ ਜਵਾਨੀ ਚ ਵੀ ਵੇਖੀ।
ਇਹ ਕਿੱਧਰ ਗਈ ਤੇਰੀ ਮੰਮੀ ਵੀ?
ਹੈਂ?
ਉਹਨੂੰ ਆਹ ਦਾਣੇ ਡੰਗ ਦੇਵੇ।
ਕੱਢ ਬਾਹਰ ਮੰਮੀ ਨੂੰ।
ਆਹੋ, ਮੰਮੀ। ਵਧਾਈ ਮਹਾਰਾਜ ਤੇਰੇ ਯਾਰ, ਤੇਰੇ ਕਾਕਾ।
ਹੈਂ? ਮੇਰੇ ਪਹਿਲਾਂ ਲੈ ਗਏ ਤੁਸੀਂ ਵਧਾਈ?
ਤੇਰੇ ਪਹਿਲਾਂ ਲੈ ਗਈਆਂ ਤੇਰੇ ਦੇ ਦੀ ਆਹੋ, ਤੇ ਹੁਣ ਤੇਰੇ ਮਾਮੇ ਦਾ ਮੁੰਡਾ।
ਹਾਂ। ਹਾਂ, ਹਾਂਜੀ, ਮਾਮੇ ਦਾ ਮੁੰਡਾ।
ਹਾਂ ਹਾਂ, ਲਿਆਓ।
ਹੁਣ ਉੱਥੇ ਜਾਣਾ ਲੈਣ।
ਕਿੱਥੇ? ਮੈਂ ਨੀ ਜਾਣਾ ਉੱਥੇ, ਇੱਥੇ ਹੀ ਆਈ, ਇੱਥੇ ਹੀ।
ਆਹੋ। ਉੱਥੇ ਵੀ ਆਉਂਦੇ ਆ ਨਾ ਇਹਨਾਂ ਦਾ।
ਚੱਲ, ਕਿਹੜੇ ਪਿੰਡ?
ਇਹ ਲੰਗਾ।
ਪੀਰ ਉਹ ਨਗਾ
ਹਾਂਜੀ,
ਧਾਰੀਵਾਲ ਲਾਗੇ।
ਲੱਗਣੀ।
ਸੁੱਚਾ ਸਿੰਘ ਲੰਗਾਹ ਦਾ ਪਿੰਡ।
ਸਮਝ ਗਈ, ਸਮਝ ਗਈ, ਮੈਨੂੰ ਲੱਗਾ ਪਤਾ ਉਹਦਾ। ਮੇਰੇ ਪੇਕੇ ਨੇ ਉਹਦਾ ਸੱਚ ਦਾ ਦਾਣੇ ਡੰਗ ਦਿਓ, ਰਣੀਆਂ ਮੇਰੇ ਪੇਕੇ ਨੇ, ਮੈਨੂੰ ਤਾਂ ਪਤਾ।
ਰਣੀਏ?
ਹਾਂ,
ਅੱਛਾ ਅੱਛਾ।
ਦਾਣੇ ਡੰਗ ਦੇ ਦਿਓ ਜੀ।
ਕਿਹੜਾ ਪਿੰਡ ਆ?
ਰਣੀਆਂ।
ਅੱਛਾ।
ਰਣੀਆਂ ਪੇਕੇ
ਲਓ ਜੀ, ਵਾਹਿਗੁਰੂ ਤਾਰੇ ਤੁਹਾਨੂੰ ਭਾਗ ਲਾ।
ਰਣੀਆਂ।
ਤੇ ਬਾਬੜੀ ਸੋਹਣੇ।
ਰਣੀਏ ਪਿੰਡ ਰਣੀਆਂ।
ਆਹੋ।
ਰਣੀਆਂ ਦੇ ਧਾਰੀਵਾਲ ਦੇ ਵਿੱਚ ਹੀ ਆ ਗਿਆ।
ਹਾਂ, ਨਾਲ ਲੱਗਦਾ ਹੀ ਆ।
ਹੂੰ।
ਪਹਿਲਾਂ ਪਿੰਡ ਹੀ, ਹੁਣ ਤੇ ਉਹ ਵੀ ਸ਼ਹਿਰ ਬਣ ਗਿਆ ਹਨਾ।
ਹੁਣ ਇੱਕੋ ਹੀ ਹੋ ਗਿਆ ਤੇ ਧਾਰੀਵਾਲ ਤੇ ਰਣੀਆਂ ਇੱਕੋ ਹੋ ਗਏ ਆ।
ਉਹ ਗਿਆ ਨਾਲ ਹੀ।
ਹੂੰ।
ਇਹ ਵਧਾਈ ਦੇ ਦਿਓ ਜਥੇਦਾਰੋ।
ਆਇਆ ਮੁੰਡੇ ਦਾ ਤਾਇਆ ਆਇਆ, ਇਹਦੇ ਕੋਲ ਲੱਭਦਾ ਹੀ ਆ।
ਆਹੋ, ਤਾਇਆ ਦੇ ਦੇ, ਜਿਹੜਾ ਮਰਜ਼ੀ ਦੇ ਦੇ, ਮੈਨੂੰ ਕਾਹਦਾ ਮੈਂ ਵਧਾਈ ਲੈਣੀ, ਜਿਹੜਾ ਮਰਜ਼ੀ ਦੇ
ਤੈਂ ਚਾਚਾ।
ਤਾਇਆ, ਤਾਇਆ ਆ ਹੁਣ।
ਦੇ। ਤੇਰੇ ਘਰ ਮੈਂ ਖੁਸ਼ ਹੋ ਗਈ ਆ।
ਤਾਇਆ ਮੈਂ ਕਿ ਚਾਚਾ ਮੈਂ ਦੱਸ ਦੇ।
ਚਾਚਾ ਬਣਾਓ, ਫੇਰ ਵਧਾਈ ਦੇਵਾਂਗੇ।
ਨਹੀਂ, ਕੋਈ ਵਧਾਈ ਦੇਣ ਦੀ ਨਹੀਂ,
ਜੇ ਤੇ ਬੰਨਾ ਚਾਚਾ।
ਚਾਚਾ ਬਣਾ।
ਵਧਾਈ ਦੀ ਕੋਈ ਗੱਲ ਨਹੀਂ। ਹੁਣ ਜਿਹੜੇ ਹੁਣ ਪਿੰਡੋਂ ਤੋਂ ਉਹਨਾਂ ਨੂੰ ਦੇ ਦਿੰਦੀ ਆ।
ਤੇ ਪਿੰਡ ਵੀ ਜਾਣ ਤੇ ਮੈਂ ਵੀ ਇੱਥੋਂ ਹੀ ਆਉਣੀ, ਮੈਂ ਵੀ ਆਉਣੀ ਆ। ਇਹਦੇ
ਆਹੋ।
ਇਹ ਇੱਥੇ ਦੇ ਨਹੀਂ ਹੈਗੇ,
ਜੰਮਿਆ ਉਦੋਂ ਵੀ ਮੈਂ ਆਈ। ਹਾਂ,
ਆਪਾਂ ਕਿਹੜਾ ਇੱਥੋਂ ਦੇ ਆ?
ਇੱਥੇ ਦੇ ਨਹੀਂ ਹੈਗੇ।
ਮੈਨੂੰ ਪਤਾ ਤੂੰ ਜਿੱਥੋਂ ਤੋਂ ਹੈ, ਮੈਂ ਵੀ ਉਧਰੋਂ ਦੀ ਆ, ਮੈਂ ਵੀ ਉੱਥੋਂ ਦੀ ਆ,
ਆਹੋ, ਕਿ ਮੈਂ ਪੇਕਿਆਂ ਵਾਲੇ ਪਾਸੋਂ ਆਈ ਆ, ਏਦਾਂ ਕਦੋਂ ਉਹ ਮੈਂ ਪੇਕਿਆਂ ਵਾਲੇ ਪਾਸੋਂ ਆਈ ਆ।
ਮੈਂ ਵੀ ਰਣੀਆਂ ਦੀ ਆ।
ਆਹੋ।
ਉਹ ਵੀ ਹੈਗੀ ਹੈ।
ਫਰੀਦਾ ਨਗਰ ਮੇਰੇ ਪੇਕੇ ਨੇ ਵਿੱਚ, ਫਰੀਦਾ ਨਗਰ ਦੇ ਦੀਆਂ ਤਾਈਆਂ ਉਹਨਾਂ ਸੌਖੀਆਂ ਨੇ।
ਚੱਲ ਤਾਈ।
ਹਾਂ,
ਨਾ ਬਸ ਮੈਂ
ਤਾਈ,
ਤੁਹਾਨੂੰ ਓਦਾਂ ਕਿੰਨੇ ਦੱਸਿਆ?
ਵਾਹਿਗੁਰੂ। ਹਾਂ, ਮੈਨੂੰ ਕਿੰਨੇ ਦਿਨਾਂ ਪਤਾ, ਮੈਂ ਦਾਣੇ ਲੈਣਾ ਸੀ ਪਾਰ ਆਈ, ਮੈਨੂੰ ਪਤਾ ਕਿੰਨੇ ਦਿਨਾਂ ਦਾ।
ਤੁਹਾਨੂੰ ਕਿ ਅੱਛਾ ਅੱਛਾ।
ਨਹੀਂ ਕਰਦੀ ਹੁਣ ਕਿਤੇ ਨਾਲ, ਵਾਹਿਗੁਰੂ ਦਾ ਨਾਂ ਲੈ।
ਹੂੰ। ਉੱਥੇ ਵੀ ਦੇਣੀ ਹੈ ਨਾ ਫਿਰ ਤਾਈਆਂ ਨੇ।
ਕਿਉਂਕਿ ਸਾਨੂੰ ਫਿਰ ਡਬਲ ਹੋ ਜਾਣਾ ਕੰਮ।
ਆਹੋ।
ਵਾਹਿਗੁਰੂ ਜੀ ਦਿੱਤਾ ਤੇ ਵਾਹਿਗੁਰੂ ਨੇ ਦਿੱਤਾ ਤੇ ਡਬਲ ਹੋਇਆ।
ਬਿਲਕੁਲ ਬਿਲਕੁਲ, ਇਹ ਤਾਂ ਹੈ।
ਜੇ ਵਾਹਿਗੁਰੂ ਦੇ ਚੰਗੀਆਂ ਚੀਜ਼ਾਂ ਦਿੰਦਾ ਰਹੇ, ਕੋਈ ਆਉਂਦਾ ਰਹੇ।
ਹਾਂ। ਸ਼ੰਮੂ, ਲਿਆ ਵਧਾਈ ਫਿਰ।
ਮੈਂ ਕਿੱਥੋਂ ਲਿਆਵਾਂ?
ਦੀਦੀ ਬਣਨਾ ਸੌਖਾ ਵਾ।
ਹੂੰ। ਅੰਨ ਲੱਗੀ ਆ, ਕੱਲ ਗਈ ਕਿਤੇ, ਉੱਥੇ ਹੱਥ ਚ ਪਾਇਆ ਤੇ ਪਾਇਆ ਪਾਇਆ ਆ ਗਈ।
ਹੂੰ।
ਆਹੋ।
ਤੇ ਅਗਲੇ ਭਾਵੇਂ ਲੱਭਦੇ ਹੋਣ। ਹੈਂ?
ਤੇ ਹੋਰ ਨਿਆਣਿਆਂ ਨੂੰ ਚੀਜ਼ਾਂ ਪਿਆਰੀਆਂ ਹੁੰਦੀਆਂ ਵਾ।
ਤੇ ਹੋਰ।
ਕੱਲ ਦੇ ਵਾਲ ਪਾ ਲੈਂਦੀ ਆ, ਫੇਰ ਮੈਨੂੰ ਕੱਢਣ ਡਾ ਦਿੰਦੀ ਆ।
ਤੇ ਗੱਲ ਮੈਂ ਇੱਕ ਵਾਰ ਮੈਂ ਤੇ ਨਹੀਂ ਪਾਇਆ ਸੀ, ਗੁਰੂ ਨੇ ਪਾਇਆ ਸੀ।
ਉਹਦਾ ਰੰਗ ਕਿੰਨੇ ਸੋਹਣੇ ਨਾ, ਰੰਗ ਵੇਖ ਕਿੱਡੇ ਸੋਹਣੇ।
ਹੂੰ ਹੂੰ।
ਕੱਲ ਅਸੀਂ ਗਏ ਰਿਟਾਇਰਮੈਂਟ ਪਾਰਟੀ ਸੋਨੂ ਵੀਰ ਦੇ ਸਹੁਰਿਆਂ ਵੱਲ, ਫੱਤਾ ਫੱਤੇ ਕਲਾਂ, ਫੱਤੇ ਕੁੱਲਾ, ਫੱਤੇ ਕੁੱਲੇ ਪਰ ਫੱਤੇ ਕੱਲੇ, ਫਤਿਹ ਕਲਾਂ,
ਫਤਿਹ ਫਤਿਹ ਵਾਲੇ,
ਪਤੈਲਾ।
ਫਤਿਹ ਕਲਾਂ,
ਫੱਤਾ ਕਲਾਂ।
ਫਤਿਹਾਬਾਦ ਸੁਣਿਆ ਮੈਂ, ਫਤਿਹ ਕਲਾਂ ਨਹੀਂ ਸੁਣਿਆ।
ਉੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਬੜਾ ਵੱਡਾ।
ਹੂੰ ਹੂੰ ਹੂੰ।
ਤੇ ਸਾਗਰ ਸੰਮੀ ਆਏ ਸੀ, ਪਰ ਸਾਡੇ ਜਾਂਦਿਆਂ ਨੂੰ ਚੱਲ ਗਏ।
ਮੇਰੇ ਖਿਆਲ ਉੱਥੇ ਆ ਕਾਲੇ ਫਗਾਨੇ ਲਾਗੇ।
ਹਾਂ।
ਤੁਸੀਂ ਜਾਏ ਹੋਣਾ ਸਮਨ ਦੇ ਪਿੰਡ।
ਹਨੇਰਾ ਹੀ ਬੜਾ ਹੋ ਗਿਆ ਸੀ।
ਹੂੰ
ਇੰਨੀਆਂ ਲਾਈਟਾਂ ਵੱਜਣ ਡੀਆਂ ਸੀ, ਕੋਈ ਹਿਸਾਬ ਹੀ ਨਹੀਂ। ਮਸਾਂ ਹੀ ਰਾਹ ਲੱਭਾ ਆਉਣ ਦਾ ਘਰ ਨੂੰ ਹੀ।
ਹੂੰ
ਸੋ ਚੰਦਰਮਾ ਨਹੀਂ ਸੀ ਨਾ ਹੈਗਾ ਤੇ ਲਾਈਟਾਂ ਬੜੀਆਂ ਵੱਜਣ ਡੀਆਂ, ਟ੍ਰੈਫਿਕ ਬੜੀ ਸੀ, ਮੀਂਹ ਜਿਹਾ ਪਿਆ ਸੀ ਉੱਥੇ।
ਹੂੰ ਹੂੰ।
ਇੱਧਰ ਸਾਡੇ ਨੀ ਮੀਂਹ ਹੈਗਾ, ਉੱਥੇ ਪਿਆ ਸੀ ਵਾਹਵਾ ਹੀ ਮੀਂਹ।
ਮੀਂਹ ਪੈ ਗਿਆ ਉੱਧਰ ਵਾਹਵਾ, ਇੱਧਰ ਏਦਾਂ ਨਹੀਂ ਪਿਆ, ਇੱਥੇ ਛੱਟਾਂ ਹੀ ਪਈਆਂ।
ਆਹ ਕੁੜੀ ਉਡਾਈ ਮੈਂ ਜਾਣਾ ਰੰਗ ਇਕੱਠੇ ਕਰ।
ਆਖੋ ਗੁਰਵਰ ਕੋ ਪਾਣੀ ਡੁੱਲ ਗਿਆ ਤੇ ਪੋਚਾ ਲਾਉਣ ਡਿਆ। ਗੁਰੂ ਇਹ ਕਿਉਂ ਡਿਆ? ਪਾਣੀ ਡੁੱਲ ਗਿਆ ਵਾ? ਕਿਹਦੇ ਕੋਲ ਡੁੱਲਾ? ਤੇਰੇ ਕੋਲ ਡੁੱਲ ਗਿਆ ਵਾ? ਤੇ ਤੂੰ ਰਹਿਣ ਦੇਣਾ ਸੀ, ਕੋਈ ਗੱਲ ਨਹੀਂ। ਇਹ ਸਫਾਈ ਕਰਨ ਡਿਆ ਪਿਆ ਫਿਰ? ਹੈਂ, ਹੋ ਗਈ ਸਫਾਈ? ਠੀਕ ਹੈ। ਬਸ ਬਸ ਗੁਰੂਵਰ, ਸਫਾਈ ਹੋ ਗਈ ਹੈ। ਕੌਣ ਆਇਆ? ਸਕੂਟਰ ਆਇਆ? ਕਬੂਤਰ? ਹਾਂ। ਕੀ ਫਿਰ? ਹੈਂ? ਠੀਕ ਹੈ।